ਨਸ਼ੇ ਇੰਨੀ ਦਿਨੀ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਬਣੇ ਹੋਏ ਨੇ। ਬੇਸ਼ੱਕ ਸ਼ਰਾਬ ਦੇ ਠੇਕਿਆਂ ਨੂੰ ਕਾਨੂੰਨੀ ਮਾਨਤਾ ਹੈ, ਪਰ ਕਾਨੂੰਨੀ ਮਾਨਤਾ ਹੋਣਾ ਸ਼ਰਾਬ ਦੇ ਸਿਹਤ ਤੇ ਮਾੜੇ ਪ੍ਰਭਾਵ ਘੱਟ ਨਹੀਂ ਕਰ ਦਿੰਦਾ। ਸਰਕਾਰ ਨੂੰ ਸ਼ਰਾਬ ਦੇ ਠੇਕਿਆਂ ਤੋਂ ਟਰਨਓਵਰ ਕਰੋੜਾਂ ਦਾ ਹੈ, ਪਰ ਪੰਜਾਬ ਦੀ ਜਵਾਨੀ ਨੂੰ ਇਸ ਤੋਂ ਹੋਣ ਵਾਲਾ ਨੁਕਸਾਨ ਮਾਪਿਆ ਨਹੀਂ ਜਾ ਸਕਦਾ। ਇਹ ਨੇ ਇੱਕ ਹੋਮਿਓਪੈਥਿਕ ਡਾਕਟਰ AS ਮਾਨ। 7 ਸਾਲ ਪਹਿਲਾਂ ਡਾਕਟਰ ਮਾਨ ਨੇ ਕੁਝ ਅਜਿਹਾ ਵੇਖਿਆ ਕਿ ਸ਼ਰਾਬ ਖਿਲਾਫ ਮੁਹਿੰਮ ਸ਼ੁਰੂ ਕਰ ਦਿੱਤੀ। ਮਾਨ ਨੇ ਸ਼ਰਾਬ ਖਿਲਾਫ ਮੁਹਿੰਮ 'ਚ ਪਿੰਡਾਂ ਦੀਆਂ ਪੰਚਾਇਤਾਂ ਨੂੰ ਆਪਣੇ ਨਾਲ ਲਿਆ ਅਤੇ ਪੰਚਾਇਤੀ ਰਾਜ ਐਕਟ ਬਾਰੇ ਦੱਸ ਉਹਨਾਂ ਦੀ ਤਾਕਤ ਤੋਂ ਜਾਣੂ ਕਰਵਾਇਆ।
ਮੇਰੇ ਕਿਸੇ ਦੋਸਤ ਦੇ ਬੇਟੇ ਦੀ ਮੇਰੇ ਸਾਹਮਣੇ ਸ਼ਰਾਬ ਪੀ ਪੀ ਕੇ ਮੌਤ ਹੋਈ। वहां से मेरे को मन में आया कि कुछ ना कुछ किया जाए ऐसा कि शराब के विरुद्ध प्रचार करें हम। तो हमने 2009 से ये जिद शुरू की कि हम जाएंगे लोगों में, हम पंचायतों में जाएंगे, उनको जगाएंगे तो कि आप इस पावर को यूज करें और मता डालें कि हमारे गांव में स्कूल हो, डिस्पेंसरी हो, पर ठेका ना हो शराब का।
ਹੁਣ ਪੰਜਾਬ ਦੇ ਪਿੰਡਾਂ ਦੀਆਂ ਕਈ ਪੰਚਾਇਤਾਂ ਆਪਣੇ ਪੱਧਰ ਤੇ ਪਿੰਡਾਂ 'ਚੋਂ ਸ਼ਰਾਬ ਦੇ ਠੇਕੇ ਬੰਦ ਕਰਵਾ ਰਹੀਆਂ ਨੇ। 5 ਸਾਲ ਅੰਦਰ 22 ਜ਼ਿਲ੍ਹਿਆਂ ਦੇ 186 ਪਿੰਡਾਂ ਦੀਆਂ ਪੰਚਾਇਤਾਂ ਆਪਣੇ ਪਿੰਡ 'ਚੋਂ ਠੇਕੇ ਬੰਦ ਕਰਵਾਉਣ ਦਾ ਮਤਾ ਪਾਸ ਕਰ ਚੁੱਕੀਆਂ ਨੇ। ਇਹਨਾਂ ਪਿੰਡਾਂ ਦੇ ਲੋਕ ਠੇਕੇ ਬੰਦ ਹੋਣ ਦਾ ਸਵਾਗਤ ਕਰ ਰਹੇ ਨੇ।
ਸਾਡੇ ਪਿੰਡ 'ਚ ਸ਼ਰਾਬ ਦਾ ਠੇਕਾ ਮੇਰੇ 15-20 ਸਾਲ ਤੋਂ ਚੱਲਦਾ ਸੀ ਤੇ ਹੁਣ ਇਹਨੂੰ ਬੰਦ ਹੋਏ ਨੂੰ ਮੇਰੇ ਖਿਆਲ ਵੀ 2 ਸਾਲ ਹੋ ਗਏ। ਡਾਕਟਰ ਮਾਨ ਸਾਹਿਬ ਦੇ ਕਰਕੇ ਉਪਰਾਲਾ ਮਤਾ ਪਾ ਕੇ ਦਿੱਤਾ ਹੈ। ਉਦੋਂ ਤੋਂ ਸਾਡੇ ਪਿੰਡ 'ਚ ਬਹੁਤ ਸੁੱਖ ਸ਼ਾਂਤੀ ਆਰਾਮ ਨਾਲ ਕੰਮ ਲੋਕ ਕਰ ਰਹੇ ਨੇ।
ਜੇ ਇਸੇ ਤਰ੍ਹਾਂ ਪੰਜਾਬ ਦਾ ਸੂਝਵਾਨ ਤੇ ਪੜ੍ਹਿਆ ਲਿਖਿਆ ਵਰਗ ਅੱਗੇ ਆਏ ਅਤੇ ਪਿੰਡਾਂ ਦੀਆਂ ਪੰਚਾਇਤਾਂ ਆਪਣੇ ਹੱਕਾਂ ਦਾ ਇਸਤੇਮਾਲ ਕਰਨ, ਤਾਂ ਨਸ਼ੇ ਦੀ ਅਲਾਮਤ ਤੇ ਕਾਫੀ ਹੱਦ ਤੱਕ ਨੱਥ ਪਾਈ ਜਾ ਸਕਦੀ ਹੈ।